ਹਾਈ ਫਰੈਂਡਸ, ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ 6 to 8 class ਤੁਹਾਡਾ ਮਿਸ਼ਨ ਸਮਰੱਥਾ ਦੀ ਜੋ ਵਰਕਸ਼ੀਟ, ਪੰਜਾਬੀ ਦੀ ਵਰਕਸ਼ੀਟ ਵੀਕ 2 ਵਿੱਚ ਆ ਸੁਆਦੀ ਪਰੌਂਠਾ ਇੱਕ ਨਵੀਂ ਸ਼ੁਰੂਆਤ ਫੁੱਲੀ ਸੋਲਵ ਕਰਾਂਗੇ। ਸੋ ਤੁਸੀਂ ਇਹਦੇ ਵਿੱਚ ਆਪਣੀ ਸਟੋਰੀ ਖੁਦ ਪੜ੍ਹ ਲਿਓ। ਅਸੀਂ ਇਹਦੇ ਕਰਦੇ ਹਾਂ ਪਾਠ ਆਧਾਰਿਤ ਅਭਿਆਸ। ਖਾਲੀ ਥਾਵਾਂ ਭਰੋ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਡੈਸ਼ ਬਹੁਤ ਪਸੰਦ ਸਨ। ਇਹਦਾ ਆਨਸਰ ਆਵੇਗਾ ਆਲੂ ਦੇ ਪਰੌਂਠੇ। ਸੈਕਿੰਡ, ਤਨਵੀਰ ਨੂੰ ਚੰਗਾ ਨਹੀਂ ਲੱਗਦਾ ਸੀ ਕਿ ਉਹ ਆਪਣੇ ਪਰੌਂਠੇ ਕਿਸੇ ਨਾਲ ਡੈਸ਼ ਕਰੇ। ਸਾਂਝੇ, ਇਹ ਸਾਂਝਾ ਕਰੇ। ਨੈਕਸਟ ਥਰਡ, ਤਨਵੀਰ ਨੇ ਇੱਕ ਮੁੰਡੇ ਨੂੰ ਡੈਸ਼ ਵਿੱਚੋਂ ਭੋਜਨ ਲੱਭਦੇ ਹੋਏ ਦੇਖਿਆ। ਕੂੜੇਦਾਨ ਵਿੱਚੋਂ, ਕੂੜੇਦਾਨ ਵਿੱਚੋਂ। ਨੈਕਸਟ, ਮੁੰਡੇ ਨੇ ਤਨਵੀਰ ਦੇ ਦਿੱਤੇ ਹੋਏ ਪਰੌਂਠੇ ਖਾਣ ਤੋਂ ਬਾਅਦ ਡੈਸ਼ ਰੋਣਾ ਸ਼ੁਰੂ ਕਰ ਦਿੱਤਾ। ਫੁੱਟ ਫੁੱਟ। ਫੁੱਟ ਫੁੱਟ ਰੋਣਾ ਸ਼ੁਰੂ ਕਰ ਦਿੱਤਾ। ਸਹੀ ਗਲਤ ਵਾ। ਪਹਿਲਾ, ਤਨਵੀਰ ਨੂੰ ਪਰੌਂਠੇ ਕਿਸੇ ਨਾਲ ਸਾਂਝੇ ਕਰਨਾ ਪਸੰਦ ਸੀ। ਗਲਤ। ਸੈਕਿੰਡ, ਮੁੰਡਾ ਭੁੱਖਾ ਸੀ, ਇਸ ਲਈ ਉਹ ਕੂੜੇਦਾਨ ਵਿੱਚੋਂ ਭੋਜਨ ਲੱਭ ਰਿਹਾ ਸੀ। ਸਹੀ। ਥਰਡ, ਤਨਵੀਰ ਨੇ ਪਰੌਂਠੇ ਖੁਦ ਖਾਧੇ ਤੇ ਕਿਸੇ ਨਾਲ ਸਾਂਝੇ ਨਹੀਂ ਕੀਤੇ। ਗਲਤ। ਨੈਕਸਟ ਤੁਹਾਡੇ ਆ ਜਾਂਦੇ ਨੇ ਪ੍ਰਸ਼ਨ ਉੱਤਰ। ਤਨਵੀਰ ਨੂੰ ਆਪਣੇ ਲੰਚ ਬਾਕਸ ਵਿੱਚ ਕੀ ਮਿਲਿਆ? ਆਲੂ ਦੇ ਪਰੌਂਠੇ। ਸੈਕਿੰਡ, ਤਨਵੀਰ ਨੇ ਕੂੜੇਦਾਨ ਦੇ ਕੋਲ ਕੀ ਦੇਖਿਆ? ਥਰਡ, ਤਨਵੀਰ ਨੇ ਭੁੱਖੇ ਮੁੰਡੇ ਦੀ ਮਦਦ ਕਿਵੇਂ ਕੀਤੀ? ਚੌਥਾ ਪ੍ਰਸ਼ਨ, ਮੁੰਡੇ ਨੇ ਪਰੌਂਠੇ ਖਾ ਕੇ ਕਿਉਂ ਰੋਣਾ ਸ਼ੁਰੂ ਕਰ ਦਿੱਤਾ? ਪੰਜਵਾਂ ਪ੍ਰਸ਼ਨ, ਤਨਵੀਰ ਨੇ ਆਪਣੇ ਪਰੌਂਠਿਆਂ ਬਾਰੇ ਮੰਮੀ ਨੂੰ ਕੀ ਕਿਹਾ? ਹੁਣ ਅਸੀਂ ਇਹਨਾਂ ਕੁਐਸਚਨਾਂ ਦੇ ਕਰ ਲੈਂਦੇ ਹਾਂ ਆਨਸਰ। ਫਸਟ ਕੁਐਸਚਨ ਦਾ ਤੁਸੀਂ ਆਨਸਰ ਲਿਖੋਗੇ, ਤਨਵੀਰ ਨੂੰ ਆਪਣੇ ਲੰਚ ਬਾਕਸ ਵਿੱਚ ਆਲੂ ਦੇ ਪਰੌਂਠੇ ਮਿਲੇ। ਸੈਕਿੰਡ ਕੁਐਸਚਨ ਦਾ ਆਨਸਰ ਆਵੇਗਾ, ਤਨਵੀਰ ਨੇ ਦੇਖਿਆ ਕਿ ਇੱਕ ਮੁੰਡਾ ਉਸ ਦੀ ਉਮਰ ਦਾ ਹੈ ਜੋ ਕੂੜੇਦਾਨ ਵਿੱਚੋਂ ਭੋਜਨ ਕੱਢ ਕੇ ਖਾਣ ਲੱਗ ਪਿਆ ਸੀ। ਠੀਕ ਹੈ। ਥਰਡ ਕੁਐਸਚਨ ਦਾ ਆਨਸਰ ਆਵੇਗਾ, ਤਨਵੀਰ ਨੇ ਆਪਣਾ ਬੈਗ ਖੋਲ੍ਹਿਆ ਤੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ। ਚੌਥੇ ਕੁਐਸਚਨ ਦਾ ਆਨਸਰ ਆ, ਮੁੰਡੇ ਨੇ ਪਰੌਂਠੇ ਖਾ ਕੇ ਰੋਣਾ ਇਸ ਲਈ ਸ਼ੁਰੂ ਕਰ ਦਿੱਤਾ ਕਿਉਂਕਿ ਪਰੌਂਠੇ ਬਹੁਤ ਸਵਾਦੀ ਸਨ। ਸਨ ਲਿਖ ਲਿਓ, ਸਨ ਜਾਂ ਹਨ, ਸਵਾਦੀ ਹਨ।
ਪੰਜਵੇਂ ਦਾ ਆਨਸਰ ਆਵੇਗਾ, ਤਨਵੀਰ ਨੇ ਮੁੰਡੇ ਬਾਰੇ ਸੋਚ ਕੇ ਮੁਸਕਰਾਇਆ। ਉਸਨੇ ਕਿਹਾ ਕਿ ਪਰੌਂਠੇ ਬਹੁਤ ਸਵਾਦੀ ਸੀ। ਇਹ ਹੋ ਗਏ ਤੁਹਾਡੇ ਕੁਐਸਚਨਸ ਦੇ ਆਨਸਰਸ। ਨੈਕਸਟ, ਹੇਠ ਦਿੱਤੇ ਵਾਕਾਂ ਦੇ ਵਿੱਚੋਂ ਨਾਮ ਸ਼ਬਦ ਚੁਣਨਾ। ਪਹਿਲਾ ਵਾ, ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਸੀ। ਇੱਥੇ ਹੋ ਜਾਵਾਂ ਤਨਵੀਰ। ਸੈਕਿੰਡ ਆ, ਮੁੰਡਾ ਕੂੜੇਦਾਨ ਵਿੱਚੋਂ ਭੋਜਨ ਲੱਭ ਰਿਹਾ ਸੀ। ਮੁੰਡਾ ਨਾਮ ਆ। ਤੀਸਰਾ, ਤਨਵੀਰ ਨੇ ਆਪਣਾ ਲੰਚ ਬਾਕਸ ਖੋਲ੍ਹਿਆ। ਤਨਵੀਰ। ਨੈਕਸਟ ਆ, ਪੜਨਾਮ ਲੱਭਣੇ ਆ। ਉਸ ਨੇ ਤੁਰੰਤ ਆਪਣਾ ਲੰਚ ਬਾਕਸ ਖੋਲ੍ਹਿਆ। ਉਸ ਨੇ ਆ ਤੇ ਆਪਣਾ, ਸੈਕਿੰਡ ਵਿੱਚ ਉਹ, ਬਸ ਇਹੋ ਹੀ ਆ। ਤੀਸਰਾ, ਮੈਂ, ਮੁੰਡੇ ਨੂੰ ਕੂੜੇਦਾਨ ਵਿੱਚ, ਬਸ ਇਹਦੇ ਵਿੱਚੋਂ ਮੈਂ ਹੀ ਆ ਪੜਨਾਮ, ਠੀਕ ਹੈ। ਨੈਕਸਟ ਵਾ, ਇਹਦੇ ਵਿੱਚ ਤੁਸੀਂ ਕਰਨੀ ਆ ਪੜਨਾਵਾਂ, ਨਾਮ ਦੀ ਥਾਂ 'ਤੇ ਪੜਨਾਮ ਦੀ ਵਰਤੋਂ। ਜਿਸ ਤਰ੍ਹਾਂ ਫਸਟ, ਤਨਵੀਰ ਨੇ ਆਪਣਾ ਲੰਚ ਬਾਕਸ ਖੋਲ੍ਹਿਆ। ਉੱਥੇ ਨਾ ਉਸਨੇ ਆਪਣਾ ਲੰਚ ਬਾਕਸ ਖੋਲ੍ਹਿਆ। ਮੁੰਡਾ ਪਰੌਂਠੇ ਖਾ ਕੇ ਰੋਣ ਲੱਗਾ। ਇੱਥੇ ਲਿਖੋਗੇ ਤੁਸੀਂ ਉਹ, ਉਹ ਪਰੌਂਠੇ ਖਾ ਕੇ ਰੋਣ ਲੱਗਾ। ਮੁੰਡੇ ਦੀ ਜਗ੍ਹਾ ਲਿਖ ਦੇਣਾ ਉਹ। ਥਰਡ, ਮੰਮੀ ਨੇ ਤਨਵੀਰ ਨੂੰ ਪੁੱਛਿਆ ਕਿ ਪਰੌਂਠੇ ਪਸੰਦ ਆਏ। ਇਹਦੇ ਵਿੱਚ ਕਿਸ ਤਰ੍ਹਾਂ ਕਰਨਾ? ਮੰਮੀ ਨੇ, ਤਨਵੀਰ ਦੀ ਜਗ੍ਹਾ ਲਿਖ ਦੋਗੇ ਉਸ ਨੂੰ, ਉਸ ਨੂੰ ਪੁੱਛਿਆ ਕਿ ਪਰੌਂਠੇ ਪਸੰਦ ਆਏ। ਇੱਥੇ ਹੈ ਨਾ ਉਸ ਨੂੰ। ਥਰਡ ਵੇਖੋ, ਤਨਵੀਰ ਨੇ ਖਾਲੀ ਲੰਚ ਬਾਕਸ ਦੇਖਿਆ ਤੇ ਤਨਵੀਰ ਮੁਸਕਰਾਇਆ। ਤਨਵੀਰ ਦੀ ਜਗ੍ਹਾ ਲਿਖੋਗੇ ਉਸ ਨੇ। ਉਸ ਨੇ ਖਾਲੀ ਲੰਚ ਬਾਕਸ ਦੇਖਿਆ ਤੇ ਉਹ, ਇੱਥੇ ਵਾਲੇ ਤੇ ਆਉਣਾ ਵਾ, ਉਹ ਮੁਸਕਰਾਇਆ, ਠੀਕ ਹੈ। ਨੈਕਸਟ ਆ ਚੈਪਟਰ ਤੁਹਾਡਾ ਇੱਕ ਨਵੀਂ ਸ਼ੁਰੂਆਤ, ਠੀਕ ਹੈ। ਅਸੀਂ ਇਹਨੂੰ ਸੋਲਵ ਕਰਾਂਗੇ ਫੁੱਲੀ। ਹਾਂਜੀ, ਖਾਲੀ ਥਾਵਾਂ ਭਰੋ। ਵਤਨ ਸਿੰਘ ਆਪਣੇ ਪਰਿਵਾਰ ਦਾ ਡੈਸ਼ ਸੀ। ਇਕਲੌਤਾ, ਇਕਲੌਤਾ ਪੁੱਤਰ। ਸੈਕਿੰਡ, ਉਸ ਦੇ ਪਿਤਾ ਡੈਸ਼ ਕਰਦੇ ਸਨ। ਖੇਤੀਬਾੜੀ। ਖੇਤੀਬਾੜੀ। ਨੈਕਸਟ, ਨਵੇਂ ਸਕੂਲ ਵਿੱਚ ਕੁਝ ਵਿਦਿਆਰਥੀ ਉਸ ਦੀ ਗਰੀਬੀ ਦਾ ਗਰੀਬੀ ਦਾ ਮਖੌਲ ਉਡਾਉਂਦੇ ਸਨ। ਨੈਕਸਟ ਚੌਥਾ, ਵਤਨ ਸਿੰਘ ਅੱਗੇ ਚੱਲ ਕੇ ਇੱਕ ਡੈਸ਼ ਬਣਿਆ। ਵਿਗਿਆਨੀ। ਵਿਗਿਆਨੀ। ਨੈਕਸਟ ਸਹੀ ਗਲਤ। ਵਤਨ ਸਿੰਘ ਦੇ ਪਰਿਵਾਰ ਦੀ ਆਮਦਨ ਬਹੁਤ ਵੱਧ ਸੀ। ਗਲਤ। ਸੈਕਿੰਡ, ਵਤਨ ਸਿੰਘ ਆਪਣੇ ਵਿਗਿਆਨਿਕ ਪ੍ਰੋਜੈਕਟਾਂ ਕਰਕੇ ਮਸ਼ਹੂਰ ਹੋਇਆ। ਸਹੀ। ਥਰਡ, ਅਧਿਆਪਿਕਾ ਨੇ ਵਤਨ ਸਿੰਘ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ। ਗਲਤ। ਚੌਥਾ, ਵਤਨ ਸਿੰਘ ਨੇ ਆਪਣੇ ਪਿੰਡ ਵਾਸੀਆਂ ਲਈ ਨਵੀਆਂ ਤਕਨੀਕਾਂ ਲਿਆਂਦੀਆਂ। ਗਲਤ। ਉਹਨੇ ਕਿਸਾਨਾਂ ਵਾਸਤੇ ਲਿਆਂਦੀਆਂ ਸੀ, ਠੀਕ ਹੈ। ਨੈਕਸਟ ਹੈਗੇ ਨੇ ਇਹਦੇ ਪ੍ਰਸ਼ਨ ਉੱਤਰ, ਠੀਕ ਹੈ। ਪਹਿਲਾ ਵਾ, ਵਤਨ ਸਿੰਘ ਦਾ ਪਰਿਵਾਰ ਕਿਹੋ ਜਿਹਾ ਸੀ? ਵਤਨ ਸਿੰਘ ਦੇ ਪਿਤਾ ਨੇ ਉਸਦੀ ਵਿੱਦਿਆ ਲਈ ਕੀ ਤਿਆਗ ਕੀਤਾ? ਥਰਡ, ਨਵੇਂ ਸਕੂਲ ਵਿੱਚ ਵਿਦਿਆਰਥੀਆਂ ਨੇ ਵਤਨ ਸਿੰਘ ਨਾਲ ਕਿਹੋ ਜਿਹਾ ਵਤੀਰਾ ਰੱਖਿਆ? ਚੌਥਾ, ਵਿਗਿਆਨ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਕੀ ਪੇਸ਼ ਕੀਤਾ? ਹੁਣ ਅਸੀਂ ਕਰਦੇ ਹਾਂ ਇਸ ਦੇ ਆਨਸਰਸ, ਠੀਕ ਹੈ। ਲਿਖੋਗੇ, ਵਤਨ ਦੇ ਪਿਤਾ ਖੇਤੀਬਾੜੀ ਕਰਦੇ ਸਨ ਤੇ ਮਾਂ ਘਰੇਲੂ ਸਿਆਣੀ ਸੀ। ਉਹਨਾਂ ਦੀ ਜ਼ਿੰਦਗੀ ਸਾਦੀ ਸੀ ਪਰ ਖੁਸ਼ਹਾਲ ਸੀ। ਇਹ ਹੋ ਗਿਆ ਤੁਹਾਡਾ ਫਸਟ ਕੁਐਸਚਨ ਦਾ ਆਨਸਰ। ਨੈਕਸਟ ਆ ਸੈਕਿੰਡ ਕੁਐਸਚਨ ਦਾ ਆਨਸਰ ਕਰ ਲੈਣੀ ਅਸੀਂ। ਵਤਨ ਸਿੰਘ ਦੇ ਪਿਤਾ ਨੇ ਉਸ ਦੀ ਵਿੱਦਿਆ ਲਈ ਆਪਣੀ ਜ਼ਮੀਨ ਦਾ ਥੋੜ੍ਹਾ ਜਿਹਾ ਹਿੱਸਾ ਵੇਚ ਦਿੱਤਾ ਸੀ। ਥਰਡ ਕੁਐਸਚਨ ਦਾ ਆਨਸਰ ਆਵੇਗਾ, ਨਵੇਂ ਸਕੂਲ ਵਿੱਚ ਵਿਦਿਆਰਥੀਆਂ ਨੇ ਵਤਨ ਸਿੰਘ ਨਾਲ ਵੀ ਉਹਨਾਂ ਵਿੱਚ, ਠੀਕ ਹੈ, ਨਾਲ ਬਹੁਤ ਬੁਰਾ ਵਤੀਰਾ ਕੀਤਾ। ਵਿਦਿਆਰਥੀਆਂ ਨੇ ਵਤਨ ਸਿੰਘ ਦੀ ਗਰੀਬੀ ਦਾ ਮਖੌਲ ਉਡਾਇਆ। ਨੈਕਸਟ ਹੈਗਾ ਫੋਰਥ, ਵਿਗਿਆਨੀ ਪ੍ਰਦਰਸ਼ਨੀ ਵਿੱਚ ਵਤਨ ਸਿੰਘ ਨੇ ਇੱਕ ਮਾਡਲ ਤਿਆਰ ਕੀਤਾ ਜੋ ਕਿਸਾਨਾਂ ਦੀ ਮਦਦ ਲਈ ਨਵੀਂ ਤਕਨੀਕ 'ਤੇ ਆਧਾਰਿਤ ਸੀ। ਇਹ ਹੋ ਗਏ ਤੁਹਾਡੇ ਕੁਐਸਚਨਸ ਦੇ ਆਨਸਰਸ। ਨੈਕਸਟ ਹੈ ਮਿਲਾਨ ਕਰੋ। ਵਤਨ ਸਿੰਘ, ਵਤਨ ਸਿੰਘ ਪਿਤਾ ਦਾ ਆਊਗਾ ਖੇਤੀਬਾੜੀ ਕਰਦੇ ਸਨ। ਨਵਾਂ ਸਕੂਲ, ਵਿਦਿਆਰਥੀਆਂ ਨੇ ਨਵੇਂ ਆਵਿਸ਼ਕਾਰ। ਵਿਗਿਆਨੀ ਪ੍ਰਦਰਸ਼ਨੀ ਦਾ ਆਊਗਾ ਵਿਦਿਆਰਥੀਆਂ ਨੇ ਨਵੇਂ ਆਵਿਸ਼ਕਾਰ ਯਾਨੀ ਅਧਿਆਪਕ ਨੇ ਵਤਨ ਸਿੰਘ ਦੀ ਵਤਨ ਸਿੰਘ ਕਿਸਾਨਾਂ ਦੀ ਮਦਦ ਦੇ ਲਈ ਨਵੀਆਂ ਤਕਨੀਕਾਂ ਲਿਆਇਆ। ਨਵਾਂ ਸਕੂਲ ਵਤਨ ਸਿੰਘ ਨੂੰ ਵਧੀਆ ਮਿਲਿਆ, ਠੀਕ ਹੈ। ਇਹ ਤੁਹਾਡੇ ਹੈਗੇ ਨੇ ਮੈਚਿਸ, ਠੀਕ ਹੈ। ਇੱਕ ਵਾਰੀ ਦੇਖ ਲਓ ਫਿਰ ਤੋਂ। ਵਤਨ ਸਿੰਘ ਦਾ ਆਉਣਾ ਕਿਸਾਨਾਂ ਦੀ ਮਦਦ ਲਈ ਤਕਨੀਕਾਂ ਲਿਆਇਆ ਤੇ ਪਿਤਾ ਦਾ ਆਉਣਾ ਵਾ ਖੇਤੀਬਾੜੀ ਕਰਦੇ। ਵਿਗਿਆਨਿਕ ਪ੍ਰਦਰਸ਼ਨੀ, ਵਿਦਿਆਰਥੀਆਂ ਨੇ ਨਵੇਂ ਅਵਿਸ਼ਕਾਰ ਪੇਸ਼ ਕੀਤੇ। ਅਧਿਆਪਕ ਵਤਨ ਸਿੰਘ ਦੀ ਰਚਨਾਤਮਕ ਸੋਚ ਦੀ ਪ੍ਰਸ਼ੰਸਾ ਕੀਤੀ। ਨਵਾਂ ਸਕੂਲ ਹੋਣਾ ਵਾ ਵਤਨ ਸਿੰਘ ਨੂੰ ਵਧੀਆ ਸਿੱਖਿਆ ਮਿਲੀ। ਹਾਂਜੀ, ਆਹ ਵੇਖ ਲਓ ਤੁਹਾਡੇ ਮੈਚਿਸ, ਠੀਕ ਹੈ, ਕੋਈ ਕਨਫਿਊਜ਼ਨ ਨਾ ਹੋਵੇ ਤੁਹਾਨੂੰ, ਠੀਕ ਹੈ। ਨੈਕਸਟ ਹੈਗਾ ਵਾ ਪਾਠ ਵਿੱਚ ਆਏ ਪੜਨਾਂਵ ਸ਼ਬਦ ਚੁਣ ਕੇ ਤੁਸੀਂ ਲਿਖਣੀ ਆ। ਇੱਥੇ ਆਊਗਾ ਉਸ, ਉਹ, ਉਹਨਾਂ, ਆਪਣੀ, ਇਸ। ਇਹ ਜਿਹੜੇ ਸਾਰੇ ਸ਼ਬਦ ਹੀ ਹੈਗੇ ਆ ਪੜਨਾਂਵ, ਠੀਕ ਹੈ। ਨੈਕਸਟ ਆ ਵਿਚਾਰ ਚਰਚਾ ਕਰਨੀ। ਜੇਕਰ ਤੁਸੀਂ ਵਤਨ ਸਿੰਘ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਕੀ ਕਰਦੇ? ਸੈਕਿੰਡ ਹੈ ਕਿ ਤੁਸੀਂ ਕਿਸੇ ਮੁਸ਼ਕਲ ਸਮੇਂ ਨੂੰ ਹੌਸਲੇ ਨਾਲ ਪਾਰ ਕੀਤਾ ਵਾ ਤੇ ਆਪਣਾ ਅਨੁਵਾਦ ਸਾਂਝਾ ਕਰੋ, ਠੀਕ ਹੈ। ਹੁਣ ਇਹ ਵਿਚਾਰ ਚਰਚਾ ਤੁਸੀਂ ਆਪਣੀ ਕਲਾਸ ਦੇ ਵਿੱਚ ਕਰਿਓ ਸਾਰੇ ਵਿਦਿਆਰਥੀਆਂ ਦੇ ਨਾਲ ਮਿਲ ਕੇ। ਤੇ ਇਸ ਦੀਆਂ ਤੁਹਾਡੀਆਂ ਵਰਕਸ਼ੀਟਾਂ ਵੀਕ 2 ਦੀਆਂ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਆਪਣੇ ਫਰੈਂਡਸ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Thank you.